Kabir ਸੰਤਨ ਕੀ ਝੁੰਗੀਆ ਭਲੀ, ਭਠ ਕੁਸਤੀ ਗਾਓ। ਆਗ ਲਗੋ ਤਹ ਧੌਲ ਹਰ, ਜਹ ਨਾਹੀ ਹਰ ਕੋ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਿਵਾਜ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜੇ ਹੋਏ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਆਪ ਜੀ ਭਰ ਰਹੇ ਹੋ। ਉਚਾਰਨ ਕੀਤਾ ਭਗਤ ਕਬੀਰ ਸਾਹਿਬ ਜੀ ਦਾ ਪੰਦਰਾਂ ਨੰਬਰ ਸ਼ਲੋਕ, ਜਿਹਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਵਿਚਾਰ ਅਧੀਨ ਸਾਂਝ ਪਾਈ ਜਾਣੀ ਹੈ। ਕਬੀਰ ਸੰਤਨ ਕੀ ਝੁੰਗੀਆ ਭਲੀ, ਭਠ ਕੁਸਤੀ ਗਾਓ। ਜਦੋਂ ਅਸੀਂ ਦੁਨੀਆ ਦੇ ਤਲ ਤੇ ਵੇਖਦੇ ਹਾਂ, ਜਿਸ ਬੰਦੇ ਦਾ ਮਕਾਨ ਸਾਦਾ ਹੋਵੇ, ਝੁੱਗੀ ਹੋਵੇ, ਛੋਟਾ ਹੋਵੇ, ਉਸ ਬੰਦੇ ਨੂੰ ਅਸੀਂ ਸੰਸਾਰਿਕ ਆਰਥਿਕ ਤਲ ਦੇ ਤਲ ਤੋਂ ਕਮਜ਼ੋਰ ਸਮਝਦੇ ਹਾਂ ਕਿ ਬੰਦੇ ਕੋਲ ਇੰਨੀ ਪਹੁੰਚ ਨਹੀਂ ਕਿ ਇਹ ਚੰਗਾ ਬਣਾ ਸਕੇ। ਤੇ ਜਿਹਨੇ ਵਧੀਆ ਪੈਸਾ ਲਾ ਕੇ ਮਕਾਨ ਬਣਾਇਆ ਹੋਵੇ ਤੇ ਉਹਨੂੰ ਅਸੀਂ ਮਹਾਨ ਗਿਣਦੇ ਹਾਂ। ਬਾਬਾ ਕਬੀਰ ਸਾਹਿਬ ਜੀ ਦੀ ਸੋਚ ਕੁਝ ਹੋਰ ਤਰ੍ਹਾਂ ਦੀ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਗੱਲ ਇਹ ਨਹੀਂ ਕਿ ਇਨਸਾਨ ਜਿਸ ਮਕਾਨ ਵਿੱਚ ਰਹਿ ਰਿਹਾ ਉਹ ਜ਼ਿਆਦਾ ਮਹਿੰਗਾ ਜਾਂ ਛੋਟਾ ਜਾਂ ਵੱਡਾ ਜਾਂ ਕੀਮਤ ਵਾਲਾ ਘੱਟ ਹੈ, ਮਾਇਨੇ ਇਹ ਨਹੀਂ ਰੱਖਦਾ। ਮਾਇਨੇ ਇਹ ਰੱਖਿਆ ਜਾਂਦਾ ਕਿ ਉਸ ਮਕਾਨ ਵਿੱਚ ਰਹਿਣ ਵਾਲਾ ਜਿਹੜਾ ਸਰੀਰ ਹੈ ਨਾ, ਉਹ ਜੀਵਨ ਕਿਸ ਲੈਵਲ 'ਤੇ ਗੁਜ਼ਾਰਦਾ ਹੈ, ਉਹਦਾ ਕਿਰਦਾਰ ਕੀ ਹੈ, ਉਹਦੇ ਜੀਵਨ ਗੁਜ਼- ਗੁਜ਼ਾਰਨ ਦਾ ਢੰਗ ਕੀ ਹੈ, ਤਰੀਕਾ ਕੀ ਹੈ।
ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸੰਤਨ ਕੀ ਝੁੰਗੀਆ ਭਲੀ। ਰੱਬ ਦੇ ਘਰ ਦਾ ਸੰਤ ਹੋਵੇ, ਗੁਰੂ ਦੇ ਦੱਸੇ ਹੋਏ ਰਾਹ ਉੱਤੇ ਤੁਰਨ ਵਾਲਾ ਹੋਵੇ, ਗੁਰੂ ਦੇ ਹੁਕਮ ਵਿੱਚ ਰਹਿਣ ਵਾਲਾ ਹੋਵੇ, ਗੁਰੂ ਦੇ ਭਾਣੇ ਨੂੰ ਮੰਨਣ ਵਾਲਾ ਹੋਵੇ, ਉਹਦੀ ਨਿੱਕੀ ਜਿਹੀ ਬਣੀ ਹੋਈ ਕੱਖਾਂ ਦੀ ਛੰਨ ਝੁੱਗੀ ਉਹ ਵੀ ਭਲੀ ਏ, ਭਾਵ ਕਿ ਬੜੀ ਚੰਗੀ ਏ, ਬੜੀ ਸੋਹਣੀ ਏ। ਦੂਜੇ ਪਾਸੇ ਭੱਠ ਕੁਸੱਤੀ ਗਾਉ, ਉਹ ਗਾਂਵ, ਉਹ ਪਿੰਡ, ਉਹ ਨਗਰ, ਉਹ ਸ਼ਹਿਰ ਜਿਹਦੇ ਵਿੱਚ ਮਕਾਨ ਬਹੁਤ ਸੋਹਣੇ ਬਣੇ ਹੋਣ, ਕੋਠੀਆਂ ਬੜੀਆਂ ਸੋਹਣੀਆਂ ਬਣੀਆਂ ਹੋਣ, ਪਰ ਜੇ ਉਹਨਾਂ ਮਕਾਨਾਂ ਵਿੱਚ ਰਹਿਣ ਵਾਲੇ ਬੰਦੇ ਚੁਗਲਖੋਰ ਹੋਣ, ਨਿੰਦਕ ਹੋਣ, ਸਾਕਤ ਹੋਣ, ਰੱਬ ਨਾਲ ਟੁੱਟੇ ਹੋਣ, ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਵਸਦਾ ਹੋਇਆ ਇੰਨਾ ਸੋਹਣਾ ਨਗਰ ਵੀ ਇਸ ਤਰ੍ਹਾਂ ਦਾ ਹੈ ਜਿਵੇਂ ਭੱਠੀ ਦੇ ਅੰਦਰ ਕੋਈ ਚੀਜ਼ ਸੜਦੀ ਹੋਵੇ, ਪ੍ਰਵਾਨ ਨਹੀਂ ਕੀਤਾ, ਮੁਬਾਰਕ ਨਹੀਂ। ਉਹ ਸੋਹਣਾ ਨਗਰ ਵੀ ਅੱਗ ਦੀ ਲਪੇਟ ਵਿੱਚ ਹੈ ਜਿੱਥੇ ਰੱਬ ਨੂੰ ਜਪਣ ਵਾਲਾ ਕੋਈ ਨਹੀਂ, ਗੁਰੂ ਨੂੰ ਧਿਆਉਣ ਵਾਲਾ ਕੋਈ ਨਹੀਂ। ਤੇ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾ ਰਿਹਾ ਹੈ, ਗੁਰੂ ਦਾ ਸਿਮਰਨ ਹੋ ਰਿਹਾ ਹੈ, ਗੁਰੂ ਦੇ ਹੁਕਮ ਵਿੱਚ ਰਹਿਣ ਵਾਲਾ ਕੋਈ ਬੈਠਾ ਹੈ, ਉਹਦੀ ਸਾਦੀ ਕੱਖਾਂ ਦੀ ਝੁੱਗੀ ਵੀ ਸਤਿਗੁਰੂ ਜੀ ਕਹਿੰਦੇ ਪ੍ਰਵਾਨ ਹੈ, ਮੁਬਾਰਕ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੁਬਾਰੇ। ਜਿੱਥੇ ਨਾਮ ਜਪਿਆ ਜਾਂਦਾ ਗੁਰਮੁਖੋ ਚੇਤੇ ਰੱਖੋ, ਉਹ ਚੁਬਾਰੇ, ਉਹ ਘਰ, ਉਹ ਮਹੱਲ ਸ਼ੋਭਨੀਕ ਨੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਵਿੰਦਾ, ਸੇਈ ਨਗਰ ਉਜਾੜੀ ਜੀਓ। ਜਿੱਥੇ ਪਰਮਾਤਮਾ ਦਾ ਨਾਮ ਨਹੀਂ, ਗੁਰੂ ਦਾ ਭਜਨ ਨਹੀਂ, ਬੰਦਗੀ ਸਿਮਰਨ ਨਹੀਂ, ਉਹ ਨਗਰ ਵੀ ਇਸ ਤਰ੍ਹਾਂ ਜਿਵੇਂ ਉਜੜੀ ਉਜੜੀ ਥਾਂ ਹੋਵੇ, ਬਰਬਾਦ ਹੋਈ ਜਗ੍ਹਾ ਹੋਵੇ। ਕਿੱਡੀ ਪਿਆਰੀ ਗੱਲ ਬਾਬਾ ਕਬੀਰ ਸਾਹਿਬ ਨੇ ਇੱਕੋ ਪੰਕਤੀ ਵਿੱਚ ਕਹਿ ਦਿੱਤੀ। ਇੱਥੇ ਉਹਨਾਂ ਚੀਜ਼ਾਂ ਨੂੰ ਸਾਹਮਣੇ ਲਿਆਂਦਾ ਹੀ ਨਹੀਂ ਜਿਨ੍ਹਾਂ ਚੀਜ਼ਾਂ ਨੂੰ ਵੇਖ ਕੇ ਅਸੀਂ ਕਿਸੇ ਨੂੰ ਛੋਟਾ ਤੇ ਕਿਸੇ ਨੂੰ ਵੱਡਾ ਬਿਆਨ ਕਰ ਲੈਂਦੇ ਹਾਂ। ਕਿਸੇ ਦੀ ਜੇਬ ਵਿੱਚ ਚਾਰ ਟਕੇ ਜ਼ਿਆਦਾ ਹੋਣ ਤੇ ਉਹ ਬੰਦਾ ਮਹਾਨ ਹੁੰਦਾ, ਚਾਹੇ ਉਹ ਬੰਦਾ ਧੇਲੀ ਦਾ ਨਾ ਹੋਵੇ। ਕਿਸੇ ਕੋਲ ਆਰਥਿਕ ਧਨ ਨਹੀਂ, ਉਹ ਬੰਦਾ ਭਾਵਾਂ ਜਿੰਨਾ ਮਰਜ਼ੀ ਸਿਆਣਾ ਹੋਵੇ, ਉਹਦੀ ਸਿਆਣਪ ਦੁਨੀਆ ਦੇ ਸਾਹਮਣੇ ਆਉਂਦੀ ਨਹੀਂ, ਲੋਕ ਸਿਆਣਾ ਉਹਨੂੰ ਮੰਨਦੇ ਹੀ ਨਹੀਂ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਦੁਨੀਆ ਨਾਲੋਂ ਵੱਖਰੀ ਸੋਚ ਹੈ ਭਗਤਾਂ ਦੀ। ਇਸੇ ਕਰਕੇ ਬਾਣੀ ਕਹਿੰਦੀ ਏ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਬੰਦੇ ਦਾ ਤੇ ਸੰਸਾਰ ਦੇ ਤਲ ਤੇ ਜੀਵਨ ਗੁਜ਼ਾਰਨ ਵਾਲੇ ਦਾ ਆਪਸ ਦੇ ਵਿੱਚ ਕਦੇ ਤਾਲ ਮੇਲ ਨਹੀਂ ਬੱਝਾ, ਕਿਉਂਕਿ ਭਗਤ ਦੀ ਸੋਚ ਵੱਖਰੀ ਹੈ, ਭਗਤ ਦਾ ਜੀਵਨ ਵੱਖਰਾ ਹੈ, ਕਿਰਦਾਰ ਵੱਖਰਾ ਹੈ।
ਜਿੱਥੇ ਨਾਮ ਜਪਿਆ ਜਾਂਦਾ ਹੈ ਉਹ ਸਾਦੀ ਝੁੱਗੀ ਵੀ ਪ੍ਰਵਾਨ ਹੈ। ਜਿੱਥੇ ਪ੍ਰਮਾਤਮਾ ਦਾ ਨਾਮ ਨਹੀਂ, ਉਹ ਸੋਹਣੇ ਮਹੱਲ ਵੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਰੱਬ ਦੇ ਘਰ ਵਿੱਚ ਪ੍ਰਵਾਨ ਨੇ। ਭਾਈ ਲਾਲੋ ਦਾ ਸਾਦਾ ਘਰ ਕਿਉਂ ਗੁਰੂ ਨਾਨਕ ਸਾਹਿਬ ਨੂੰ ਚੰਗਾ ਲੱਗਾ, ਕਿਉਂ ਪ੍ਰਵਾਨ ਹੈ? ਲੋਕ ਗੁਰੂ ਨਾਨਕ ਸਾਹਿਬ ਦੇ ਦੀਦਾਰ ਕਰਨ ਦੇ ਲਈ ਚੱਲ ਕੇ ਆਉਂਦੇ ਆ। ਭਾਈ ਲਾਲੋ ਗੁਰੂ ਨਾਨਕ ਸਾਹਿਬ ਦੇ ਕੋਲ ਚੱਲ ਕੇ ਨਹੀਂ ਆਏ, ਗੁਰੂ ਨਾਨਕ ਸਾਹਿਬ ਆਪ ਚੱਲ ਕੇ ਗਏ ਆ। ਕਿੱਡੀ ਪਿਆਰੀ ਖੇਡ ਇਸ ਜੀਵਨ ਦੀ। ਅਸੀਂ ਗੁਰੂ ਪਿੱਛੇ ਭੱਜਦੇ ਹਾਂ, ਗੁਰੂ ਪਿੱਛੇ ਦੌੜਦੇ ਹਾਂ, ਤਰਲੇ ਲੈਂਦੇ ਹਾਂ, ਅਰਦਾਸਾਂ ਕਰਦੇ ਹਾਂ, ਪਤਾ ਨਹੀਂ ਕੀ ਕੁਝ ਨਹੀਂ ਕਰਦੇ। ਰੱਬ ਜੀ ਸਾਨੂੰ ਦੀਦਾਰ ਦਿਓ, ਸਾਡੇ ਤੇ ਮਿਹਰ ਕਰੋ, ਸਾਡੇ ਤੇ ਕਿਰਪਾ ਕਰੋ। ਭਾਈ ਲਾਲੋ ਤੇ ਆਪਣੇ ਘਰ ਵਿੱਚ ਬੈਠਾ ਹੈ, ਉਹ ਤੇ ਤਰਖਾਨ ਦਾ ਆਪਣਾ ਕੰਮ ਕਰਨ ਵਾਲਾ ਕਿੱਲੇ ਘੜਦਾ ਪਿਆ, ਲੋਕ ਮੰਜੀਆਂ ਠੁਕਾਉਂਦੇ ਪਏ ਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜਾ ਕੇ ਆਵਾਜ਼ ਮਾਰਦੇ ਆ, ਭਾਈ ਲਾਲੋ ਘਰੇ ਵੇਂ? ਪਹਿਲੀ ਵਾਰ ਕੰਨਾਂ ਵਿੱਚ ਇਹ ਸ਼ਬਦ ਪਏ ਸਨ, ਕਿਸੇ ਨੇ ਭਾਈ ਕਿਹਾ ਹੋਵੇ। ਤੇ ਗੁਰੂ ਨਾਨਕ ਸਾਹਿਬ ਨੇ ਇਹ ਸ਼ਬਦ ਸਭ ਤੋਂ ਪਹਿਲਾਂ ਭਾਈ ਮਰਦਾਨਾ ਜੀ ਨੂੰ ਦਿੱਤਾ ਹੈ, ਜਿਹਨੂੰ ਲੋਕ ਮਰਾਸ਼ੀ ਕਹਿੰਦੇ ਸੀ ਨਾ, ਡੂਮ ਕਹਿੰਦੇ ਸੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਤੁਹਾਡੇ ਲਈ ਮਰਾਸ਼ੀ ਹੋਏਗਾ, ਤੁਹਾਡੇ ਲਈ ਡੂਮ ਹੋਏਗਾ। ਗੁਰੂ ਨਾਨਕ ਸਾਹਿਬ ਦੇ ਲਈ ਇਹ ਮਰਾਸ਼ੀ ਭਾਈ ਏ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਸ਼ਬਦ ਭਾਈ ਜੋੜੇ। ਭਾਈ ਲਾਲੋ ਘਰੇ ਵੇਂ? ਆਵਾਜ਼ ਪਈ ਕੰਨਾਂ ਵਿੱਚ, ਇਹ ਕੌਣ ਹੈ ਜਿਹੜਾ ਭਾਈ ਕਹਿ ਕੇ ਆਵਾਜ਼ ਮਾਰਦਾ? ਜੇ ਸਾਡੇ ਨਗਰ ਦਾ, ਸਾਡੇ ਪਿੰਡ ਦਾ ਹੁੰਦਾ, ਉਹਨੇ ਆਵਾਜ਼ ਥੋੜ੍ਹਾ ਮਾਰਨੀ ਸੀ, ਉਹਨੇ ਸਿੱਧਾ ਆਉਣਾ ਸੀ ਤੇ ਲਿਆ ਕੇ ਜੋ ਉਹਦੇ ਹੱਥ ਸੀ ਮੇਰੇ ਅੱਗੇ ਉਹਨੇ ਸੁੱਟਣਾ ਸੀ। ਇਹਨੂੰ ਸ਼ਾਮ ਤੱਕ ਤਿਆਰ ਕਰ ਦੇਈਂ, ਮੈਨੂੰ ਲੋੜ ਏ। ਉਹਨੇ ਤੇ ਆ ਕੇ ਰੋਅਬ ਮਾਰਨਾ ਸੀ। ਇਹ ਕੌਣ ਏ? ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਦਰ ਤੇ ਖਲੋਤੇ ਆ, ਅੰਦਰੋਂ ਕੋਈ ਆਵਾਜ਼ ਨਹੀਂ ਆਈ। ਸਤਿਗੁਰੂ ਨੇ ਫਿਰ ਕਿਹਾ, ਭਾਈ ਲਾਲੋ ਘਰੇ ਵੇ? ਤੇਰੇ ਘਰ ਆਏ ਆ, ਦਰਵਾਜ਼ੇ ਤੇ ਆਇਆ ਏ। ਸਤਿਗੁਰੂ ਗੁਰੂ ਨਾਨਕ ਸਾਹਿਬ ਖਲੋਤੇ ਆ। ਭਾਈ ਲਾਲੋ ਪੁੱਛਦੇ ਆ, ਮਹਾਂਪੁਰਖੋ ਕੌਣ? ਦੀਦਾਰ ਨਹੀਂ ਨਾ ਹੋਏ ਪਹਿਲਾਂ। ਸਤਿਗੁਰੂ ਜੀ ਨੇ ਕਿਹਾ, ਭਾਈ ਲਾਲੋ ਇਹ ਸਮਝ ਲੈ, ਤੇਰੇ ਘਰ ਦੇ ਵਿੱਚ ਸਾਨੂੰ ਰੱਬ ਨੇ ਤੋਰਿਆ, ਅਸੀਂ ਤੇਰੇ ਘਰ ਵਿੱਚ ਆਏ ਹਾਂ ਤੇ ਤੇਰੇ ਨਾਲ ਕੋਈ ਪਿਛਲੇ ਜਨਮ ਦਾ ਸਾਡਾ ਨੇਹ ਤੇ ਪਿਆਰ ਦਾ ਨਾਤਾ। ਹੌਲੀ ਹੌਲੀ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਤੋਂ ਇਹ ਅਨੁਮਾਨ ਲਾ ਲੈਂਦਾ, ਤੁਸੀਂ ਗੁਰੂ ਨਾਨਕ ਸਾਹਿਬ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮੁਸਕਰਾ ਪਏ, ਭਾਈ ਲਾਲੋ ਸਹੀ ਪਹਿਚਾਨਿਆ। ਚਰਨਾਂ ਦੇ ਅੰਦਰ ਢਹਿ ਪਿਆ, ਸਤਿਗੁਰੂ ਮੇਰੇ ਗਰੀਬ ਦੇ ਘਰ ਵਿੱਚ।
ਮੇਰੇ ਇਸ ਸਾਦੇ ਜਿਹੇ ਘਰ ਵਿੱਚ ਤੁਸੀਂ ਆਪਣੇ ਚਰਨ ਪਾਣ ਆਏ ਹੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਭਾਈ ਲਾਲੋ, ਜਿੱਥੇ ਗੁਰੂ ਦੇ ਚਰਨ ਪੈਂਦੇ ਆ ਉਹ ਬਾਹਰ ਦੇ ਇਹ ਮਕਾਨ ਨਹੀਂ, ਕਿਉਂਕਿ ਗੁਰੂ ਹਿਰਦੇ ਦਾ ਅੰਦਰ ਦਾ ਵਿਹੜਾ ਵੇਂਹਦਾ ਹੈ, ਤੇਰਾ ਅੰਦਰ ਦਾ ਵਿਹੜਾ ਸਾਫ਼ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਭਾਈ ਮਰਦਾਨੋ ਭਾਈ ਲਾਲੋ ਦੇ ਘਰ ਬਹਿੰਦੇ ਆ। ਉਹ ਕਹਿੰਦਾ, ਬਾਬਾ ਜਗ੍ਹਾ ਸਾਫ਼ ਕਰਾਂ। ਸਤਿਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ, ਸਾਰੀ ਧਰਤੀ ਪਵਿੱਤਰ ਏ, ਜਿਸ ਧਰਤੀ ਉੱਤੇ ਰੱਬ ਦਾ ਪਿਆਰਾ ਕੋਈ ਰਹਿੰਦਾ ਹੋਵੇ। ਭੁੱਖ ਬਹੁਤ ਲੱਗੀ ਏ, ਕੋਈ ਛਕਾ। ਸਾਦਾ ਘਰ ਵਿੱਚ ਬਣਿਆ ਹੋਇਆ ਸਾਗ ਤੇ ਫੁਲਕੇ ਭਾਈ ਲਾਲੋ ਛਕਾਉਂਦੇ ਆ ਤੇ ਗੁਰੂ ਨਾਨਕ ਸਾਹਿਬ ਭਾਈ ਲਾਲੋ ਤੋਂ ਮੰਗ ਕੇ ਕਹਿੰਦੇ ਆ ਕਿ ਸਾਨੂੰ ਛਕਾਓ। ਦੂਜੇ ਪਾਸੇ ਉੱਚੇ ਮਹੱਲ ਵਿੱਚ ਰਹਿਣ ਵਾਲਾ ਨਗਰ ਦਾ ਚੌਧਰੀ ਮਲਕ ਭਾਗੋ ਕਈ ਪਕਵਾਨ ਘਰ ਵਿੱਚ ਤਿਆਰ ਕਰਕੇ ਗੁਰੂ ਨਾਨਕ ਸਾਹਿਬ ਦੇ ਤਰਲੇ ਕੱਢਦਾ, ਬਾਬਾ ਇੱਕ ਵਾਰ ਮੇਰੇ ਘਰ ਵਿੱਚ ਆਓ, ਤੇ ਸਤਿਗੁਰੂ ਜੀ ਜਾਣ ਲਈ ਤਿਆਰ ਨੇ। ਕਿਉਂ? ਕਿਉਂਕਿ ਉੱਥੇ ਪਾਪ ਹੈ, ਉੱਥੇ ਲੁੱਟ ਏ, ਉੱਥੇ ਕਸੋਟ ਏ। ਗੁਰੂ ਨੂੰ ਆਵਾਜ਼ਾਂ ਨਾ ਮਾਰੀਏ, ਇਹਨਾਂ ਦੋ ਚੀਜ਼ਾਂ ਤੋਂ ਸੇਧ ਲਈਏ। ਭਾਈ ਲਾਲੋ ਵਰਗਾ ਆਪਣਾ ਕਿਰਦਾਰ ਬਣਾ ਲਵੋ, ਭਾਈ ਲਾਲੋ ਵਰਗਾ ਆਪਣਾ ਹਿਰਦਾ ਬਣਾ ਲਵੋ, ਭਾਈ ਲਾਲੋ ਵਰਗਾ ਆਪਣੇ ਅੰਦਰ ਪਿਆਰ ਪੈਦਾ ਕਰ ਲਵੋ। ਗੁਰੂ ਕੋਲ ਜਾਣ ਦੀ ਲੋੜ ਨਹੀਂ, ਗੁਰੂ ਆਪ ਆਏਗਾ। ਜੇ ਬੰਦਾ ਚੋਰੀ, ਠੱਗੀ ਤੇ ਡਕੈਤੀ ਪਤਾ ਨਹੀਂ ਕੀ ਕੁਝ ਕਰਦਾ ਰਿਹਾ, ਆਵਾਜ਼ਾਂ ਮਾਰੀ ਜਾਓਗੇ, ਸਤਿਗੁਰੂ ਗੁਰੂ ਨਾਨਕ ਸਾਹਿਬ ਆਉਣਗੇ ਨਹੀਂ। ਇਸ ਲਈ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ, ਸੰਤ ਜਿੱਥੇ ਰੱਬ ਦਾ ਪਿਆਰਾ ਰਹਿੰਦਾ, ਉਹਦੀ ਬਣੀ ਹੋਈ ਸਾਦੀ ਕੱਖਾਂ ਦੀ ਝੁੱਗੀ ਪ੍ਰਵਾਨ ਹੈ। ਜਿੱਥੇ ਨਾਮ ਨਹੀਂ, ਉਹ ਭਾਵਾਂ ਸੋਹਣਾ ਮਹੱਲ ਹੋਵੇ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਭੱਠੀ ਦੇ ਵਿੱਚ ਕੋਲੇ ਸੜਦੇ ਹੋਣ ਤੇ ਲੱਕੜਾਂ ਸੜਦੀਆਂ ਹੋਣ। ਅਸੀਂ ਘਰਾਂ ਵਿੱਚ ਰਹਿੰਦੇ ਹਾਂ ਗੁਰਮੁਖੋ, ਉਹ ਘਰ ਗੁਰੂ ਨਾਨਕ ਸਾਹਿਬ ਨੂੰ ਪ੍ਰਵਾਨ ਨੇ, ਉਹ ਘਰ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਵਾਨ ਨੇ। ਜਿਸ ਘਰ ਦੇ ਵਿੱਚ ਨਿਤ ਨੇਮ ਹੈ, ਜਿਸ ਘਰ ਵਿੱਚ ਗੁਰਬਾਣੀ ਦਾ ਗੁਟਕਾ ਹੈ, ਗੁਰਬਾਣੀ ਦੀਆਂ ਪੋਥੀਆਂ ਨੇ, ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਕਰਨ ਵਾਲਾ ਸਰੀਰ ਉੱਠ ਕੇ ਬਾਣੀ ਪੜ੍ਹਦਾ ਹੈ, ਉਸ ਬਾਣੀ ਦੀਆਂ ਤਰੰਗਾਂ ਉਸ ਘਰ ਦਾ ਮਾਹੌਲ ਜਿਹੜਾ ਉਹ ਬਦਲ ਦਿੰਦੀਆਂ ਨੇ। ਆਪਾਂ ਖੰਡੇ ਬਾਟੇ ਦੀ ਪੌਲ ਕਹਿੰਦੇ ਆ ਨਾ, ਕਿਉਂਕਿ ਗੁਰਬਾਣੀ ਕਿਵੇਂ ਚੀਜ਼ਾਂ ਦਾ ਬਦਲਾਅ ਆਪਸ ਵਿੱਚ ਕਰ ਦਿੰਦੀ ਹੈ। ਪਹਿਲਾਂ ਕੇਵਲ ਸ਼ਹਿਰ ਨੇ, ਪਹਿਲਾਂ ਕੇਵਲ ਥਾਵਾਂ ਨੇ, ਜਦੋਂ ਗੁਰੂ ਦੇ ਚਰਨ ਪਏ ਤੇ ਉਹ ਥਾਵਾਂ ਉਹ ਸ਼ਹਿਰ ਸਾਹਿਬ ਦੇ ਨਾਲ ਜਾਣਨ ਲੱਗ ਪਈਆਂ। ਖਡੂਰ ਪਹਿਲਾਂ ਨਗਰ ਹੈ, ਸਾਹਿਬ ਉਸ ਦਿਨ ਬਣੇ ਜਿਸ ਦਿਨ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨ ਪੈ ਗਏ। ਗੋਇੰਦਵਾਲ ਉਸ ਦਿਨ ਸਾਹਿਬ ਬਣ ਗਿਆ ਜਿਸ ਦਿਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪੈ ਗਏ। ਜਿੱਥੇ ਗੁਰੂ ਦੇ ਚਰਨ ਪੈ ਜਾਂਦੇ ਆ, ਗੁਰੂ ਆ ਜਾਂਦਾ, ਚੇਤੇ ਰੱਖੋ ਉਹ ਤੇ ਸਾਹਿਬੀ ਆ ਜਾਂਦੀ ਹੈ। ਹੈ ਤੇ ਸਤਲੁਜ ਦਰਿਆ ਦਾ ਪਾਣੀ ਹੈ ਨਾ, ਸਰਬ ਲੋਹ ਦੇ ਬਾਟੇ ਵਿੱਚ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਾਉਂਦੇ ਆ, ਪਤਾਸੇ ਪਾਏ ਜਾਂਦੇ ਆ। ਇਹ ਕੁਝ ਆਪਾਂ ਘਰ ਬਣਾਉਂਦੇ ਆ, ਮਿੱਠਾ ਪਾਣੀ ਤੁਸੀਂ ਬਣਾਓ, ਕਿਸੇ ਨੇ ਇਹ ਥੋੜ੍ਹਾ ਕਿਹਾ ਕਿ ਇਹ ਅੰਮ੍ਰਿਤ ਤਿਆਰ ਹੋਇਆ ਹੈ। ਕੀ ਕਾਰਨ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤਿਆਰ ਕਰਦੇ ਆ। ਉਹ ਸਤਲੁਜ ਦੇ ਦਰਿਆ ਦਾ ਜਲ ਲਿਆ ਕੇ ਸਰਬ ਲੋਹ ਦੇ ਬਾਟੇ ਵਿੱਚ ਪਾ ਕੇ, ਪਤਾਸੇ ਪਾ ਕੇ ਤੇ ਤਿਆਰ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਕਿਹਾ ਜਾਂਦਾ ਇਹ ਅੰਮ੍ਰਿਤ ਤਿਆਰ ਹੋ ਗਿਆ। ਉਹ ਅੰਮ੍ਰਿਤ ਕਿਉਂ ਬਣਿਆ? ਕਿਉਂਕਿ ਅੰਮ੍ਰਿਤ ਉਹਨੂੰ ਬਾਣੀ ਨੇ ਬਣਾਇਆ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ। ਸਾਹਿਬ ਜੀ ਕਹਿੰਦੇ ਬਾਣੀ ਨੇ ਅੰਮ੍ਰਿਤ ਬਣਾਇਆ ਹੈ। ਜੇ ਬਾਣੀ ਪਾਣੀ ਦੀ ਤਸੀਰ ਬਦਲ ਕੇ ਜਲ ਕਰ ਸਕਦੀ ਏ, ਪਤਾਸਿਆਂ ਦੀ ਤਸੀਰ ਬਦਲ ਕੇ ਉਹਨਾਂ ਦਾ ਸ਼ੈ ਅੰਮ੍ਰਿਤ ਬਣਾ ਸਕਦੀ ਏ। ਚੇਤੇ ਰੱਖੋ, ਜਿਸ ਰਸੋਈ ਵਿੱਚ ਲੰਗਰ ਪੱਕਦਾ ਹੋਵੇ, ਕੋਈ ਭੈਣ ਕੋਈ ਬੀਬੀ ਪ੍ਰਸ਼ਾਦਾ ਤਿਆਰ ਕਰਦੀ ਹੋਵੇ, ਉਹਦੀ ਰਸਨਾ ਤੇ ਗੁਰਬਾਣੀ ਹੋਵੇ ਤੇ ਉਹ ਤਿਆਰ ਹੋਣ ਵਾਲਾ ਪ੍ਰਸ਼ਾਦਾ ਲੰਗਰ, ਉਹ ਪ੍ਰਸ਼ਾਦਾ ਨਹੀਂ ਰਹੇਗਾ, ਉਹ ਲੰਗਰ ਬਣ ਜਾਏਗਾ, ਉਹ ਅੰਮ੍ਰਿਤ ਬਣ ਜਾਏਗਾ। ਜੇ ਕਿਸ ਕਿਸੇ ਦੇ ਹਿਰਦੇ ਵਿੱਚ ਭੋਰਾ ਮਾਤਰ, ਕਿਣਕਾ ਮਾਤਰ ਵੀ ਉਹ ਅੰਦਰ ਚਲਾ ਗਿਆ ਜਿਹੜਾ ਪਿਆਰ ਨਾਲ ਬਣਾਇਆ ਹੈ, ਸਾਹਿਬ ਜੀ ਕਹਿੰਦੇ ਨੇ ਉਹ ਖਾਧਾ ਹੋਇਆ ਪਿਆਰ ਤੇ ਪ੍ਰੇਮ ਦਾ ਭੋਜਨ ਅੰਦਰ ਦੇ ਕਈ ਗੁਨਾਹਾਂ ਤੇ ਪਾਪ ਤੇ ਪਾਪਾਂ ਦੀ ਮੈਲ ਨੂੰ ਧੋ ਕੇ ਰੱਖ ਦਿੰਦਾ। ਸਤਿਗੁਰੂ ਨੇ ਬਾਣੀ ਵਿੱਚ ਇੱਕ ਬਚਨ ਵੀ ਕੀਤੇ, ਸੰਤਨ ਕਾ ਦਾਣਾ ਰੁਖਾ। ਜਿਹੜਾ ਰੱਬ ਦਾ ਪਿਆਰਾ ਹੈ ਨਾ, ਗੁਰੂ ਨੂੰ ਜਪਣ ਵਾਲਾ, ਗੁਰੂ ਨੂੰ ਸਿਮਰਨ ਵਾਲਾ, ਉਹਦੇ ਘਰ ਦਾ ਸਾਦਾ ਦਾਣਾ ਵੀ ਕਿਤੇ ਮਿਲਦਾ ਹੈ, ਰੁੱਖਾ ਭੋਜਨ ਵੀ ਕਿਤੇ ਮਿਲਦਾ ਹੈ। ਸਾਹਿਬ ਜੀ ਕਹਿੰਦੇ ਉਹਦੇ ਵਿੱਚ ਛੱਤੀ ਨਿਧਾਨ ਨੇ, ਭਾਵ ਕਿ ਸਾਰੇ ਗੁਣ ਨੇ। ਹੋਵੇ ਕੋਈ ਬੰਦਗੀ ਵਾਲਾ, ਹੋਵੇ ਕੋਈ ਰੱਬ ਦੇ ਮਾਰਗ ਤੇ ਤੁਰਨ ਵਾਲਾ, ਗੁਰੂ ਨੂੰ ਜਪਣ ਵਾਲਾ, ਉਹਦੇ ਘਰ ਦਾ ਸਾਦਾ ਭੋਜਨ ਵੀ ਆਪਣੇ ਅੰਦਰ ਕਈ ਮਹਾਨ ਗੁਣ ਟਿਕਾ ਕੇ ਰੱਖਦਾ ਹੈ। ਪਰ ਜਿੱਥੇ ਰੱਬ ਦਾ ਨਾਂ ਨਹੀਂ, ਸਾਕਤ ਦੇ ਘਰ ਦੇ ਛੱਤੀ ਪ੍ਰਕਾਰ ਦੇ ਪਕਵਾਨ ਹੋਣ ਤੇ ਗੁਰੂ ਨਾਨਕ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਛੱਤੀ ਪ੍ਰਕਾਰ ਦੇ ਪਕਵਾਨ ਵੀ ਜ਼ਹਿਰ ਦੀ ਨਿਆਈ ਨੇ। ਜੇ ਉਹਨਾਂ ਪਕਵਾਨਾਂ ਨੂੰ ਤਿਆਰ ਕਰਨ ਦੇ ਲਈ ਜਿਹੜੀ ਮਾਇਆ ਵਰਤੀ ਏ, ਉਹ ਮਾਇਆ ਕਿਤੇ ਬੇਹੱਕ ਦੀ ਹੋਵੇ, ਉਹ ਮਾਇਆ ਝੂਠ ਬੋਲ ਕੇ ਕਮਾਈ ਹੋਵੇ, ਕਿਸੇ ਦਾ ਹੱਕ ਖੋਹ ਕੇ ਉਸ ਮਾਇਆ ਨੂੰ ਭੋਜਨ ਦੇ ਰੂਪ ਵਿੱਚ ਤਿਆਰ ਕੀਤਾ ਹੋਵੇ, ਉਹ ਆਪਣੇ ਅੰਦਰ ਭੋਜਨ ਜਿਹੜੇ ਨੇ ਉਹ ਜ਼ਹਿਰ ਟਿਕਾ ਕੇ ਬੈਠੇ ਹੋਏ ਆ। ਸੰਤਨ ਕਾ ਦਾਣਾ ਰੁਖਾ।
ਸਾਹਿਬ ਜੀ ਕਹਿੰਦੇ ਸੰਤਨ ਕਾ ਦਾਣਾ ਰੁੱਖਾ, ਉਹ ਜਿਹੜਾ ਰੁੱਖਾ ਦਾਣਾ ਰੁੱਖਾ ਭੋਜਨ ਹੈ ਨਾ, ਉਹਦੇ ਵਿੱਚ ਵੀ ਕਈ ਗੁਣ ਨੇ। ਸਾਕਤ ਗ੍ਰਹਿ ਛੱਤੀ ਪ੍ਰਕਾਰ ਤੇ ਬਿਖੂ ਸਮਾਨ, ਰੱਬ ਤੋਂ ਟੁੱਟੇ ਹੋਏ ਬੰਦੇ ਦੇ ਛੱਤੀ ਪ੍ਰਕਾਰ ਦੇ ਪਕਵਾਨ ਵੀ ਉਹਨਾਂ ਵਿੱਚ ਜ਼ਹਿਰ ਹੈ। ਕਿਉਂਕਿ ਬਾਣੀ ਬਹੁਤ ਵੱਡੀ ਇੱਕ ਤਾਕਤ ਹੈ ਜਿਹੜੀ ਗੁਰੂ ਸਾਹਿਬਾਨਾਂ ਨੇ ਦਿੱਤੀ ਹੈ। ਬਾਣੀ ਐਵੇਂ ਨਹੀਂ, ਧੁਰ ਤੋਂ ਆਉਣ ਵਾਲੀ ਬਾਣੀ ਐਵੇਂ ਨਹੀਂ। ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਉਹਨਾਂ ਦੇ ਚਰਨ ਜਿੱਥੇ ਪੈਂਦੇ ਆ, ਐਵੇਂ ਨਹੀਂ ਧਰਤੀਆਂ ਪੂਜਨੀਕ ਬਣਦੀਆਂ। ਕਿਉਂਕਿ ਜਿਹੜੀ ਚੀਜ਼ ਉਹਨਾਂ ਦੇ ਅੰਦਰ ਪ੍ਰਵੇਸ਼ ਕਰ ਚੁੱਕੀ ਏ, ਅਕਾਲ ਪੁਰਖ ਪਰਮਾਤਮਾ ਦਾ ਨਾਮ, ਉਸ ਨਾਮ ਦਾ ਉਥੇ ਅਸਰ ਪ੍ਰਭਾਵ ਇੰਨਾ ਕੁ ਰਹਿ ਜਾਂਦਾ ਹੈ, ਸਦੀਆਂ ਤੱਕ ਲੋਕ ਉਸ ਥਾਂ ਨੂੰ, ਉਸ ਧਰਤੀ ਨੂੰ ਨਮਸਕਾਰ ਕਰਦੇ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਮੇਰਾ ਗੁਰੂ ਬਹਿ ਗਿਆ, ਉਹ ਥਾਂ ਸ਼ੋਭਨੀਕ, ਉਹ ਥਾਂ ਸੁਹਾਵਣਾ ਹੋ ਗਿਆ। ਗੁਰਸਿੱਖੀ ਸੋ ਥਾਨ ਭਾਲਿਆ, ਗੁਰਸਿੱਖਾਂ ਨੇ ਭਾਲ ਕੀਤੀ ਉਸ ਥਾਂ ਦੀ, ਉਸ ਜਗ੍ਹਾ ਦੀ। ਲੈ ਧੂੜ ਮੁਖ ਲਾਵਾ, ਉਹਦੀ ਧੂੜ ਆਪਣੇ ਮੁਖ ਆਪਣੇ ਮਸਤਕ ਤੇ ਲਾਈ। ਤੇ ਚੇਤੇ ਰੱਖੋ, ਬੰਦਗੀ ਵਾਲੇ ਦੇ ਚਰਨਾਂ ਦੀ ਧੂੜ ਕਿਸੇ ਦੇ ਮਸਤਕ ਨੂੰ ਲੱਗ ਜਾਏ, ਉਹਦੇ ਮਸਤਕ ਦੀਆਂ ਰੇਖਾਵਾਂ ਬੰਦਗੀ ਵਾਲੇ ਪੈਰ ਦੀ ਧੂੜ ਜਿਹੜੀ ਇਹ ਬਦਲ ਕੇ ਰੱਖ ਦਿੰਦੀ ਹੈ। ਚਰਨ ਪੌਲ ਕਿਉਂ ਬਣਾਈ ਜਾਂਦੀ ਏ? ਜਦੋਂ ਆਪਾਂ ਇਤਿਹਾਸਿਕ ਥਾਵਾਂ ਤੇ ਜਾਂਦੇ ਹਾਂ, ਉਹਦੇ ਕਈ ਕਾਰਨ ਨੇ, ਪਰ ਉਸ ਥਾਂ ਉੱਤੇ ਉਸ ਚਰਨ ਪੌਲ ਤੇ ਕਿੰਤੂ ਪਰੰਤੂ ਕਰਨ ਵਾਲੇ ਵੀ ਬਹੁਤ ਲੋਕ ਨੇ। ਮੈਲਾ ਪਾਣੀ ਲੋਕ ਪੈਰਾਂ ਦਾ ਪੀਂਦੇ ਆ। ਗੁਰਮੁਖੋ, ਉਸ ਥਾਂ ਤੋਂ, ਉਸ ਚਰਨ ਪੌਲ ਤੋਂ ਹਰੇਕ ਨੇ ਲੰਘ ਕੇ ਜਾਣਾ। ਪਤਾ ਨਹੀਂ ਕਿਸ ਬੰਦਗੀ ਵਾਲੇ ਦੇ ਪੈਰ ਉਸ ਜਲ ਦੇ ਨਾਲ ਛੂਹ ਜਾਣ ਤੇ ਬੰਦਗੀ ਵਾਲੇ ਦੇ ਪੈਰ ਉਸ ਜਲ ਨਾਲ ਛੂਹਣ ਕਰਕੇ ਉਸ ਜਲ ਦੀ ਤਸੀਰ ਬਦਲ ਕੇ ਰੱਖ ਦਿੰਦੇ ਆ। ਜੇ ਕਿਤੇ ਉਹ ਘੁੱਟ ਕਿਸੇ ਨੂੰ ਨਸੀਬ ਹੋ ਜਾਏ, ਉਹ ਜਲ ਕਿਸੇ ਨੂੰ ਮਿਲ ਜਾਏ, ਸਾਹਿਬ ਜੀ ਕਹਿੰਦੇ ਨੇ ਉਹ ਜਲ ਵੀ ਅੰਦਰ ਦੇ ਭਟਕਦੇ ਹੋਏ ਮਨ ਨੂੰ ਇਕਾਗਰ ਕਰ ਦਿੰਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਾਣੀ ਵਿੱਚ ਖਿਆਲ ਆਉਂਦਾ। ਸਾਹਿਬ ਜੀ ਕਹਿੰਦੇ ਚਾਰ ਨਦੀਆਂ ਨੇ ਜਿਹੜੀਆਂ ਵੱਡੀਆਂ ਨੇ, ਜਿਨ੍ਹਾਂ ਲੋਕ ਪੂਜਦੇ ਆ, ਗੰਗਾ, ਜਮਨਾ, ਗੋਦਾਵਰੀ, ਸਰਸਵਤੀ। ਇਹ ਚਾਰ ਨਦੀਆਂ ਜਿਨ੍ਹਾਂ ਦੀ ਲੋਕ ਪੂਜਾ ਕਰਦੇ ਆ, ਜਿਨ੍ਹਾਂ ਵਿੱਚ ਇਸ਼ਨਾਨ ਕਰਕੇ ਆਪਣੇ ਆਪ ਨੂੰ ਪਵਿੱਤਰ ਮੰਨਦੇ ਆ। ਸਤਿਗੁਰੂ ਜੀ ਕਹਿੰਦੇ ਕਦੇ ਇਹਨਾਂ ਨਦੀਆਂ ਨੂੰ ਪੁੱਛ ਕੇ ਵੇਖੋ, ਇਹ ਨਦੀਆਂ ਵੀ ਇੱਕ ਅਰਦਾਸ ਕਰਦੀਆਂ ਨੇ, ਹੇ ਵਾਹਿਗੁਰੂ, ਲੋਕ ਪਾਪਾਂ ਨਾਲ ਭਰੇ ਆਉਂਦੇ ਆ, ਆਪਣੀ ਸਾਰੀ ਮੈਲ ਸਾਡੇ ਵਿੱਚ ਸੁੱਟ ਜਾਂਦੇ ਨੇ, ਅਸੀਂ ਉਹਨਾਂ ਦੀ ਮੈਲ ਕਰਕੇ ਅਪਵਿੱਤਰ ਹੋਈਆਂ ਪਈਆਂ ਵਾਂ। ਇੱਕ ਚਰਨਾਂ ਦੇ ਵਿੱਚ ਬੇਨਤੀ ਹੈ, ਦਾਤਾ ਕੋਈ ਬੰਦਗੀ ਵਾਲਾ ਇਹੋ ਜਿਹਾ ਸਰੀਰ ਘੱਲੋ ਜਿਹਦੇ ਚਰਨ ਸਾਡੇ ਵਿੱਚ ਪੈਣ ਤੇ ਸਾਡੇ ਅੰਦਰ ਦੀ ਮੈਲ ਉਹਦੇ ਚਰਨ ਪੈਣ ਦੇ ਨਾਲ ਕੱਟੀ ਜਾਏ, ਦੂਰ ਹੋ ਜਾਏ, ਅਸੀਂ ਪਵਿੱਤਰ ਹੋ ਜਾਈਏ। ਹਜ਼ਾਰਾਂ ਦੀ ਮੈਲ ਇੱਕ ਬੰਦਗੀ ਵਾਲੇ ਦੇ ਚਰਨ ਪੈਣ ਨਾਲ ਉਹ ਨਦੀਆਂ ਕਹਿੰਦੀਆਂ ਨੇ ਅਸੀਂ ਪਵਿੱਤਰ ਹੋ ਸਕਦੀਆਂ ਵਾਂ। ਕਿਉਂ? ਕਿਉਂਕਿ ਨਾਮ ਅੰਦਰ, ਅੰਦਰ ਪਵਿੱਤਰ ਹੈ, ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦਾ ਪਿਆਰ ਭਰਿਆ ਪਿਆ। ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ, ਕਿਲਵਿਖ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਸਾਡੇ ਸਾਡੇ ਅੰਦਰ ਦੀ ਮੈਲ ਸਾਧੂ ਦੇ ਚਰਨਾਂ ਦੀ ਧੂੜ ਜਿਹੜੀ ਹੈ ਉਹ ਗਵਾ ਸਕਦੀ ਹੈ, ਭਾਵ ਕੀ ਦੂਰ ਕਰ ਸਕਦੀ ਹੈ। ਇਸ ਲਈ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸੰਤਨ ਕੀ ਝੁੰਗੀਆ ਭਲੀ। ਰੱਬ ਦੇ ਸੰਤ, ਰੱਬ ਦੇ ਪਿਆਰੇ ਦੀ ਕੱਖਾਂ ਦੀ ਬਣੀ ਹੋਈ ਝੁੱਗੀ ਛੰਨ ਭਲੀ ਹੈ, ਭਾਵ ਕੀ ਸੋਹਣੀ ਹੈ। ਭਾਵਾਂ ਉਹ ਵੇਖਣ ਨੂੰ ਸੋਹਣੀ ਨਹੀਂ, ਪਰ ਉਹ ਅੰਦਰ ਦੇ ਕਿਰਦਾਰ ਕਰਕੇ ਸੋਹਣੀ ਹੈ। ਸੋਹਣੀ ਕਿਉਂ ਵੇ? ਕਿਉਂਕਿ ਉਸ ਝੁੱਗੀ ਵਿੱਚ ਸੋਹਣੇ ਜੀਵਨ ਵਾਲਾ ਰਹਿੰਦਾ, ਉਸ ਝੁੱਗੀ ਵਿੱਚ ਕੋਈ ਕਿਰਦਾਰ ਵਾਲਾ ਰਹਿੰਦਾ, ਗੁਰੂ ਦਾ ਪਿਆਰਾ ਰਹਿੰਦਾ। ਤੇ ਜਿੱਥੇ ਪਿਆਰਾ ਰਹਿੰਦਾ ਹੋਵੇ ਤੇ ਉਹਦਾ ਮਕਾਨ, ਉਹਦਾ ਮਹੱਲ ਵੀ ਸੋਹਣਾ ਲੱਗਦਾ। ਸਾਹਿਬ ਜੀ ਕਹਿੰਦੇ ਜਿੱਥੇ ਰੱਬ ਦਾ ਪਿਆਰਾ ਨਹੀਂ, ਗੁਰੂ ਨੂੰ ਜਪਣ ਵਾਲਾ ਨਹੀਂ, ਭੱਠ ਕੁਸੱਤੀ ਗਾਉ। ਕੁਸੱਤੀ ਦਾ ਅਰਥ ਹੁੰਦਾ ਨਿੰਦਕ ਲੋਕ, ਚੁਗਲਖੋਰ ਲੋਕ, ਵਿਕਾਰੀ ਲੋਕ ਜਿਸ ਸ਼ਹਿਰ ਵਿੱਚ ਰਹਿੰਦੇ ਹੋਣ, ਉਹ ਸ਼ਹਿਰ ਭਾਵਾਂ ਬਾਹਰੋਂ ਸੋਹਣਾ ਦਿਸਦਾ ਹੋਵੇ ਤੇ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਲੱਗਦਾ ਜਿਵੇਂ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਉਹ ਸ਼ਹਿਰ ਸੜਦਾ ਪਿਆ, ਉਹ ਪ੍ਰਵਾਨ ਨਹੀਂ। ਇਸ ਲਈ ਥਾਂ ਥਾਂ ਤੇ ਬਾਣੀ ਕਹਿੰਦੀ ਹੈ ਤੂੰ ਉਸ ਵਾਹਿਗੁਰੂ ਦਾ ਪਿਆਰ ਆਪਣੇ ਮਨ ਵਿੱਚ ਵਸਾ, ਉਸ ਗੁਰੂ ਦਾ ਨੇਹ ਆਪਣੇ ਮਨ ਵਿੱਚ ਵਸਾ। ਗਊ ਘਾਟ ਤੁਸੀਂ ਜਾਓ, ਉੱਥੇ ਇੱਕ ਜਗਤਾ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸਿੱਖ ਰਹਿੰਦਾ। ਜਦੋਂ ਸਤਿਗੁਰੂ ਗਏ ਨਾ, ਸੰਗਤਾਂ ਆਈਆਂ ਅਗਾਂਹ ਲੈਣ ਦੇ ਲਈ, ਤੇ ਉਹ ਆਪਣੇ ਤਨ ਉੱਤੇ ਸਾਦੇ ਕੱਪੜੇ ਪਾ ਕੇ ਰੱਖਦਾ ਤੇ ਉਹ ਆਪਣੀ ਹੱਟ ਸਵੇਰੇ ਲੋਕਾਂ ਦੇ ਉੱਠਣ ਤੋਂ ਪਹਿਲਾਂ ਉਹਨੇ ਖੋਲ੍ਹ ਲੈਣੀ ਹੈ ਤੇ ਲੋਕਾਂ ਦੇ ਸੌਣ ਤੋਂ ਬਾਅਦ ਉਹਨੇ ਬੰਦ ਕਰਨੀ ਹੈ। ਤੇ ਜਿਹੜਾ ਕੋਲੋਂ ਲੰਘਦਾ ਉਹ ਕਹਿੰਦਾ ਇਹ ਤੇ ਸਾਰਾ ਦਿਨ ਦੁਕਾਨ ਤੇ ਬੈਠਾ ਰਹਿੰਦਾ। ਕਚੋਰੀਆਂ ਉਹਨੇ ਤਲ ਕੇ ਦੇਣੀਆਂ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਗਏ ਤੇ ਸੰਗਤ ਲੈ ਕੇ ਆਪਣੇ ਘਰ ਨੂੰ ਚੱਲੀ। ਹਜ਼ੂਰ ਪਾਤਸ਼ਾਹ ਜੀ ਕਹਿੰਦੇ ਸਾਡਾ ਇੱਕ ਭਾਵਨਾ ਵਾਲਾ ਸਿੱਖ ਰਹਿੰਦਾ, ਚਲੋ ਆਪਾਂ ਜਗਤੇ ਦੀ ਹੱਟੀ ਤੇ ਜਾਂਦੇ ਹਾਂ, ਆਪਾਂ ਉਹਦੀਆਂ ਕਚੋਰੀਆਂ ਖਾ ਕੇ ਆਉਂਦੇ ਹਾਂ ਤੇ ਜਿਹੜੇ ਨਾਲ ਦੇ ਸਨ ਆਪਣੇ ਆਪ ਨੂੰ ਮਹਾਨ ਗਿਣਦੇ ਸੀ, ਉਹ ਹੱਥ ਜੋੜ ਕੇ ਨੇ, ਸਤਿਗੁਰੂ ਕਿਹਦਾ ਨਾਂ ਲੈਂਦੇ ਪਏ? ਉਹ ਤੇ ਮੈਲਾ ਰੁਲਿਆ ਖੁਲਿਆ ਬੰਦਾ, ਨਾ ਨਹਾਉਂਦਾ ਨਾ ਧੋਂਦਾ ਨਾ ਤਨ ਦੇ ਚੰਗੀ ਤਰ੍ਹਾਂ ਉਹ ਕੱਪੜੇ ਬਦਲਦਾ, ਉਹਦੇ ਕੋਲ ਤੁਸੀਂ ਕੀ ਲੈਣਾ? ਸਾਹਿਬ ਜੀ ਕਹਿੰਦੇ ਬਸ ਆਹ ਹੀ ਤੇ ਫਰਕ ਏ ਗੁਰੂ ਵਿੱਚ ਤੇ ਦੁਨੀਆ ਵਿੱਚ। ਦੁਨੀਆ ਬਾਹਰ ਦੀ ਚਮਕ ਵੇਂਹਦੀ ਏ ਤੇ ਗੁਰੂ ਅੰਦਰ ਮਨ ਦੀ ਚਮਕ ਵੇਂਹਦਾ। ਤੁਸੀਂ ਬਾਹਰ ਦਾ ਉਹਦਾ ਲਿਬਾਸ ਵੇਂਹਦੇ ਹੋ, ਗੁਰੂ ਅੰਦਰ ਵੇਂਹਦਾ। ਉਹਦਾ ਅੰਦਰ ਰੇਸ਼ਮ ਹੈ, ਬਾਹਰ ਦੇ ਗੁੱਦੜ ਵੀ ਪ੍ਰਵਾਨ ਨੇ। ਜਿਹਦੇ ਅੰਦਰ ਰੇਸ਼ਮ ਹੋਵੇ ਤੇ ਜਿਹਦੇ ਅੰਦਰ ਰੇਸ਼ਮ ਨਹੀਂ, ਸਾਹਿਬ ਜੀ ਕਹਿੰਦੇ ਬਾਹਰ ਦੇ ਸ਼ਿੰਗਾਰ ਕੀਤੇ ਵੀ ਹੋ ਕੀਤੇ ਹੋਏ ਵੀ ਸਤਿਗੁਰੂ ਦੇ ਘਰ ਵਿੱਚ ਕਬੂਲ ਨਹੀਂ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤੇ ਨੇਹੁ ਲੱਗਾ ਰੱਬ ਸੇਤੀ ਦੇਖਣੇ ਦੀਦਾਰ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਗਏ, ਚਰਨਾਂ ਵਿੱਚ ਝੁਕਿਆ ਉਹ ਸਿੱਖ, ਨਮਸਕਾਰ ਕੀਤੀ। ਉੱਥੇ ਫਿਰ ਸੰਗਤ ਦਾ ਭਰਮ ਗੁਰੂ ਨੇ ਦੂਰ ਕੀਤਾ ਕਿ ਇਸ ਲਈ ਇਹ ਪਹਿਲਾਂ ਦੁਕਾਨ ਖੋਲ੍ਹ ਲੈਂਦਾ, ਤੁਹਾਡੇ ਉੱਠਣ ਤੋਂ ਸੌਣ ਤੋਂ ਪਹਿਲਾਂ ਬੰਦ ਕਰ ਲੈਂਦਾ ਕਿਤੇ ਰਾਤ ਵੇਲੇ ਕੁ ਵੇਲੇ ਕੋਈ ਭੁੱਖਾ ਨਾ ਸੌਂ ਜਾਏ। ਇਹਦੇ ਅੰਦਰ ਗੁਰੂ ਦਾ ਪਿਆਰ ਬਹੁਤ ਹੈ, ਨੇਹ ਬਹੁਤ ਹੈ, ਉਹਦੀ ਸਾਦੀ ਦੁਕਾਨ ਵੀ ਸਤਿਗੁਰੂ ਨੂੰ ਪ੍ਰਵਾਨ ਹੈ। ਇਸ ਲਈ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਤੂੰ ਰੱਬ ਦਾ ਪਿਆਰਾ ਬਣ, ਤੇਰਾ ਬਾਹਰ ਦਾ ਅਡੰਬਰ ਵੀ ਸੋਹਣਾ ਲੱਗੇਗਾ ਗੁਰੂ ਨੂੰ। ਜੇ ਸਤਿਗੁਰੂ ਦਾ ਪਿਆਰਾ ਨਾ ਨਾ ਬਣਿਆ, ਬਾਹਰ ਦੀ ਚਮਕ ਦਮਕ ਵਿਖਾਵਾ ਵੀ ਸਤਿਗੁਰੂ ਦੇ ਘਰ ਵਿੱਚ ਕਬੂਲ ਨਹੀਂ ਹੋਏਗਾ, ਪ੍ਰਵਾਨ ਨਹੀਂ ਹੋਏਗਾ। ਆਗ ਲੱਗੋ ਤੈ ਧੌਲ ਹਰ, ਧੌਲ ਹਰ ਦਾ ਅਰਥ ਹੁੰਦਾ ਉੱਚੇ ਮਹੱਲ। ਉਹਨਾਂ ਉੱਚੇ ਘਰਾਂ ਨੂੰ ਅੱਗ ਲੱਗ ਜਾਏ, ਉਹ ਸੜ ਜਾਣ, ਜੇ ਨਾਹੀ ਹਰ ਕੋ ਨਾਉ। ਜਿਸ ਘਰ ਵਿੱਚ ਰਹਿਣ ਵਾਲਾ ਗੁਰੂ ਦਾ ਨਾਮ ਨਹੀਂ ਜਪਦਾ, ਜਿੱਥੇ ਗੁਰੂ ਦੀ ਬੰਦਗੀ ਨਹੀਂ, ਜਿੱਥੇ ਨਿਤ ਨੇਮ ਨਹੀਂ, ਜਿੱਥੇ ਗੁਰੂ ਦੀ ਯਾਦ ਨਹੀਂ, ਸਾਹਿਬ ਜੀ ਕਹਿੰਦੇ ਉਹ ਉੱਚੇ ਮਹੱਲ ਅੱਗ ਵਿੱਚ ਸੜ ਜਾਣ। ਜਿੱਥੇ ਪ੍ਰਮਾਤਮਾ ਨੂੰ ਭੁੱਲੇ ਹੋਏ ਲੋਕ ਰਹਿੰਦੇ ਆ, ਰੱਬ ਚੇਤੇ ਨਹੀਂ, ਜਿਸ ਗੁਰੂ ਨੇ ਇੰਨਾ ਕੋਈ ਦਿੱਤਾ। ਇਸ ਲਈ ਸਾਹਿਬ ਜੀ ਕਹਿੰਦੇ ਆ, ਜੈ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਸ ਗੁਰੂ ਦੀ ਕਿਰਪਾ ਸਦਕਾ ਤੂੰ ਸੋਹਣੇ ਮਹੱਲਾਂ ਵਿੱਚ ਰਹਿਣਾ, ਉਹਨੂੰ ਆਪਣੇ ਮਨ ਵਿੱਚ ਧਿਆਇਆ ਕਰ, ਆਪਣੇ ਮਨ ਵਿੱਚ ਸਿਮਰਿਆ ਕਰ। ਗੁਰੂ ਕਿਰਪਾ।